ਕਿਉਂਕਿ ਬਾਬਾ ਜੀ ਬੈਠੇ ਨੇ ਜੀ, ਮੈਂ ਚਾਹੂੰਗਾ ਕਿ ਸਾਰਾ ਸਾਧੂ ਸੰਤ ਹਜ਼ੂਰੀ ਦੇ ਵਿੱਚ ਤੁਹਾਡੇ ਨਾਲ ਦੋ ਬੋਲ ਆਪਾਂ ਇਕੱਠੇ ਗਾਈਏ ਫਿਰ।
ਬੇਨਤੀ ਹੈ ਜੀ, ਜਿਹੜੇ ਬਾਬਾ ਜੀ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਮਹਾਂਪੁਰਸ਼ਾਂ ਦੇ ਸਾਹਮਣੇ ਜਿਹੜੇ ਵੀਰ ਨੇ, ਕਿਉਂਕਿ ਬਾਬਾ ਜੀ ਨਾਲ ਜਦੋਂ ਇਹਨਾਂ ਨੇ ਆਉਣਾ ਸੀ ਤਾਂ ਉਦੋਂ ਬਾਬਾ ਜੀ ਕਹਿੰਦੇ ਸੀ ਮੈਂ ਉੱਥੇ ਕਿੱਦਾਂ, ਫਿਰ ਸਾਰੀ ਗੱਲਬਾਤ ਹੋਈ। ਤਾਂ ਇਹ ਬਾਬਾ ਜੀ ਦਾ ਆਪਦੇ ਘਰ ਦਾ ਵਿਆਹ ਹੈ ਤੇ ਇਹਨਾਂ ਨੂੰ ਇੰਜੋਏ ਕਰਨ ਦਿਓ। ਸੋ ਬੇਨਤੀ ਹੈ, ਮਾਸ਼ਾ ਅਲੀ ਸਾਹਿਬ ਹੁਣਾਂ ਨੇ ਗਾਉਣਾ ਹੈ। ਸੋ ਇੱਧਰ ਸਾਡੀਆਂ ਬਹੁਤ ਪਵਿੱਤਰ ਰੂਹਾਂ, ਸਤਿਕਾਰਯੋਗ ਮਹਾਮੰਡਲੇਸ਼ਵਰ ਸਵਾਮੀ ਜਸਦੇਵਾਨੰਦ ਜੀ, ਬਾਬਾ ਰਣਜੀਤ ਸਿੰਘ ਜੀ, ਬਾਬਾ ਗੁਰਮੀਤ ਸਿੰਘ ਜੀ ਟਾਹਲੀ ਵਾਲੇ ਮਹਾਂਪੁਰਸ਼, ਲਾਂਡਰਾਂ ਵਾਲੇ ਸਾਡੇ ਬਾਬੇ ਬਾਬਾ ਪਰਵਾਨਾ ਜੀ। ਸੋ ਬਹੁਤ ਮਾਣਮੱਤੀਆਂ ਸ਼ਖਸੀਅਤਾਂ ਇਕੱਠੀਆਂ ਹੋਈਆਂ ਨੇ। ਸੋ ਬੇਨਤੀ ਹੈ ਫੋਟੋਆਂ ਵਾਲੇ ਵੀਰਾਂ ਨੂੰ, ਸੋਢੀ ਸਾਹਿਬ ਐਂ ਨਾ ਕਰੋ, ਮਾੜਾ ਜਿਹਾ ਬਾਬਾ ਜੀ ਨੂੰ ਇੰਜੋਏ ਕਰਨ ਦਿਓ, ਇੱਧਰ ਵੇਖਣ ਦਿਓ। ਹਾਂਜੀ, ਮਾਸ਼ਾ ਅਲੀ ਸਾਹਿਬ ਨੇ ਬਹੁਤ ਸੋਹਣਾ ਆਨੰਦ ਬੰਨ੍ਹਿਆ ਹੈ। ਸਾਡੀ ਭੈਣ ਰੂਬੀ ਖਾਨ, ਕਰਮਜੀਤ ਅਨਮੋਲ ਜੀ, ਕੈਸੇ ਸੁਰੀਲੇ ਫਨਕਾਰ ਔਰ ਸੁਰਾਂ ਦੇ ਸਾਗਰ ਸਰਦੂਲ ਸਿਕੰਦਰ ਸਾਹਿਬ, ਜਿਨ੍ਹਾਂ ਦੀ ਗਾਇਕੀ ਦੀ ਕੋਈ ਸ਼ਬਦ ਨਹੀਂ ਐਸਾ ਕੋਈ ਜਿਹੜੇ ਸ਼ਬਦਾਂ ਨਾਲ ਉਹਨਾਂ ਦੀ ਸਿਫਤ ਕਰ ਸਕੀਏ। ਸੋ ਸਾਡੇ ਸਾਰੰਗ ਜੀ, ਅਲਾਪ ਜੀ, ਸਾਡੀ ਮਾਂ ਅਮਰ ਨੂਰੀ, ਉਹ ਸਾਰਾ ਪਰਿਵਾਰ ਅੱਜ ਦਰਸ਼ਨ ਦੇਣ ਵਾਸਤੇ ਪਹੁੰਚੇ ਨੇ। ਔਰ ਤੁਸੀਂ ਸਾਰਿਆਂ ਨੇ ਸੁਣਿਆ ਹੋਏਗਾ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ। ਸੰਜੀਵ ਆਨੰਦ ਜੀ ਦਿੱਲੀ ਤੋਂ ਚੱਲ ਕੇ ਬੜੇ ਪਿਆਰ ਵਿੱਚ ਆਏ ਨੇ। ਸੋ ਬੇਨਤੀ ਹੈ ਸਾਰਿਆਂ ਨੇ ਬੜੇ ਪਿਆਰ ਵਿੱਚ, ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼। ਨਾ, ਮੈਂ ਤਾਂ ਕੀ ਸੁਣਾਉਣਾ।
ਬਾਬਾ ਜੀ, ਸੰਜੀਵ ਭਾਜੀ, ਇਹੀ ਸੁਣਦੇ ਹਾਂ ਜੀ ਆਪਾਂ, ਦੋ ਰੋਟੀਆਂ ਹੀ। ਗੁਰੂ ਜੀ ਪੈਰੀਂ ਪੈਂਦੇ ਜੀ, ਕਿੱਦਾਂ ਠੀਕ ਠਾਕ ਹੋ ਜੀ? ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਔਰ ਸਾਡਾ ਬਹੁਤ ਧਰਤੀ ਨਾਲ ਜੁੜਿਆ ਹੋਇਆ ਵੀਰ, ਵੀਰ ਜੀ ਖਾਨ ਜੀ, ਬਹੁਤ ਬਹੁਤ ਜੀ ਆਇਆਂ ਨੂੰ ਬੜੇ ਪਿਆਰ ਵਿੱਚ। ਇੱਥੇ ਆਈ ਉੱਤੇ ਹੀ ਆ ਜਾਓ। ਵਾਹ ਜੀ ਵਾਹ, ਜੀ ਆਇਆਂ ਨੂੰ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਜੀ ਖਾਨ ਸਾਹਿਬ, ਚੜ੍ਹਦੀ ਕਲਾ, ਠੀਕ ਠਾਕ ਜੀ ਆਇਆਂ ਨੂੰ। ਵਾਹ ਜੀ ਵਾਹ, ਵੇਖੋ ਕੈਸੇ ਸਾਰੇ ਸੰਜੀਵ ਆਨੰਦ ਜੀ ਆਏ ਤੇ ਮੈਂ ਕਿਹਾ ਸਾਰਾ ਮਾਹੌਲ ਹੀ ਸੁਰੀਲਾ ਹੋ ਗਿਆ ਹੈ। ਬੜੀ ਕਿਰਪਾ ਹੈ। ਬਾਬਾ ਜੀ ਢੱਡਰੀਆਂ ਵਾਲੇ ਮਹਾਂਪੁਰਸ਼ ਆ ਗਏ, ਸਾਰੇ ਸੰਤ ਸਮਾਜ ਮਹਾਂਪੁਰਸ਼ ਆ ਗਏ। ਸੋ ਤੁਸੀਂ ਸਾਰੇ ਸੁਰ ਨੂੰ ਪਿਆਰ ਕਰਨ ਵਾਲੇ ਲੋਕ ਹੋ। ਸਾਡੇ ਬਾਬਾ ਪ੍ਰੀਤਮ ਸਿੰਘ ਜੀ ਡੁਮੇਲੀ ਵਾਲੇ ਮਹਾਂਪੁਰਸ਼ ਬਹੁਤ ਡੂੰਘੀਆਂ ਸੁਰਾਂ ਕਈ ਵਾਰ ਲਾ ਜਾਂਦੇ ਨੇ। ਸੋ ਮੈਂ ਢੱਡਰੀਆਂ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਬਾਬਾ ਜੀ ਤੁਸੀਂ ਬਹਿ ਕੇ ਇੰਜੋਏ ਕਰਿਓ, ਆਨੰਦ ਮਾਣਿਓ, ਇਹ ਜਿਹੜਾ ਪ੍ਰੋਗਰਾਮ ਹੋਏਗਾ ਤੇ ਤੁਹਾਡੇ ਵੇਖਣ ਯੋਗ ਹੋਏਗਾ। ਸੋ ਇੱਥੇ ਕਿਸੇ ਤਰ੍ਹਾਂ ਦਾ ਕੋਈ ਲੱਚਰ ਨਹੀਂ, ਸਾਰਿਆਂ ਨੇ ਸੂਫੀ, ਮਾਸ਼ਾ ਅਲੀ ਭਾਈ ਨੂੰ ਤੁਹਾਨੂੰ ਦੱਸਿਆ ਹੀ ਸੀ ਪਹਿਲਾਂ ਮੈਂ। ਸੋ ਤੁਸੀਂ ਬੜੇ ਪਿਆਰ ਨਾਲ ਇਹਨਾਂ ਨੂੰ ਸਰਵਣ ਕਰੋ, ਮੈਨੂੰ ਤਾਂ ਸਾਰੇ ਸੁਣਦੇ ਹੀ ਨੇ ਤੁਸੀਂ।
ਬਾਬਾ ਜੀ ਬੈਠੇ ਨੇ, ਸੁਣਨਾ ਬਾਬਾ ਜੀ ਨਾ। ਹਾਂਜੀ।
ਲਓ ਜੀ। ਹਾਂ, ਮੈਂ ਬੁਲਾਇਆ ਤਾਂ ਤੁਹਾਨੂੰ ਗਾਉਣ ਸੀ, ਤੁਸੀਂ ਮੈਨੂੰ ਲਾ। ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਸਾਡੇ ਬਾਬੇ, ਬਾਬਾ ਪਰਵਾਨਾ ਜੀ, ਬਾਬਾ ਜੀ ਗਿਆਨੀ ਗੁਰਪ੍ਰੀਤ ਸਿੰਘ ਆ ਜਾਓ। ਪਰਵਾਨਾ ਜੀ ਤੁਸੀਂ। ਵਾਹ ਜੀ। ਮਾਣਕ ਸਾਹਿਬ ਬਹੁਤ ਸੁਰੀਲਾ ਗਾਉਂਦੇ ਨੇ, ਸੰਜੀਵ ਨੰਦ ਜੀ, ਮਾਣਕ ਸਾਹਿਬ ਗਿਆਨੀ ਗੁਰਪ੍ਰੀਤ ਸਿੰਘ ਜੀ ਲਾਂਡਰਾਂ ਵਾਲੇ ਦੇ ਨਾਲ। ਬੜੀਆਂ ਮਾਣਯੋਗ ਸ਼ਖਸੀਅਤਾਂ ਬੜੇ ਪਿਆਰ ਵਿੱਚ। ਆ ਜਾਓ ਸੰਜੀਵ ਨੰਦ ਜੀ, ਆ ਜਾਓ ਮਹਾਰਾਜ ਤੁਸੀਂ। ਸੰਜੀਵ ਨੰਦ ਜੀ, ਸਾਡੇ ਸਾਰੰਗ ਜੀ, ਬਹੁਤ ਬਹੁਤ ਪਿਆਰੀ ਪਿਆਰੀਆਂ, ਵਾਹ ਵਾਹ। ਕਰਮਜੀਤ ਅਨਮੋਲ ਜੀ ਬਹੁਤ ਸੋਹਣੇ ਸੁਰੀਲੇ ਫਨਕਾਰ ਨੇ, ਹਰ ਇੱਕ ਘਰਾਂ ਵਿੱਚ ਇਹਨਾਂ ਨੇ ਹਾਸੇ ਪਹੁੰਚਾਏ ਨੇ। ਸੋ ਥੋੜੇ ਸਮੇਂ ਤੱਕ ਹਾਰਬੀ ਸੰਘਾ ਸਾਹਿਬ ਉਹਨਾਂ ਨੇ ਵੀ ਆਉਣਾ ਹੈ, ਭੈਣ ਗੁਰਲੇਜ ਅਖਤਰ ਹੋਣੀ ਉਹ ਵੀ ਆ ਰਹੇ ਨੇ। ਤੇ ਹਾਰਬੀ ਸੰਘਾ ਸਾਹਿਬ ਨੇ ਮੈਨੂੰ ਸਪੈਸ਼ਲ ਕਿਹਾ ਸੀ, ਕਹਿੰਦੇ ਢੱਡਰੀਆਂ ਵਾਲੇ ਬਾਬਿਆਂ ਨੂੰ ਮੈਂ ਕਹਿੰਦੇ ਸੁਣਾਉਣਾ ਹੈ, ਮੈਂ ਹਸਾਉਣਾ ਕਹਿੰਦੇ ਉਹਨਾਂ ਨੂੰ। ਬਹੁਤ ਪਿਆਰ ਕਰਦੇ ਨੇ ਬਾਬਾ ਜੀ ਸਾਰੇ ਫਨਕਾਰ ਤੁਹਾਨੂੰ। ਇੱਕ ਦਿਨ ਮਾਸ਼ਾ ਅਲੀ ਭਾਜੀ ਨੇ ਮੈਨੂੰ ਕਿਹਾ ਸੀ, ਆਪਾਂ ਸਾਰੇ ਪਰਮੇਸ਼ਰ ਦਵਾਰ ਚੱਲੀਏ, ਜਿੰਨੇ ਵੀ ਭਰਾ ਇਕੱਠੇ ਹੋ ਕੇ ਬਾਬਾ ਜੀ ਸਾਹਿਬ ਨੂੰ ਮਿਲ ਕੇ ਆਈਏ। ਬਾਬਾ ਜੀ ਤੁਹਾਨੂੰ ਸਾਰੇ ਬਹੁਤ ਪਿਆਰ ਕਰਦੇ ਨੇ। ਸੋ ਤੁਸੀਂ ਵੇਖੋ, ਇੱਕ ਪਾਸੇ ਇਸਲਾਮ ਨੂੰ ਮੰਨਣ ਵਾਲੇ ਨੇ, ਦੂਜੇ ਪਾਸੇ ਸੁਣਨ ਵਾਲੇ ਸਿੱਖ ਨੇ ਸਾਰੇ। ਸੋ ਸਾਡੇ ਮਹਾਮੰਡਲੇਸ਼ਵਰ ਜੀ ਸਵਾਮੀ ਜਸਦੇਵਾਨੰਦ ਜੀ ਬੜੇ ਪਿਆਰ ਵਿੱਚ ਸੱਜ ਕੇ ਬੈਠੇ ਨੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਸਾਡੀ ਮਾਂ ਅਮਰ ਨੂਰੀ ਜੀ, ਕਿਆ ਇਹਨਾਂ ਨੇ ਗਾਇਆ, ਕੀ ਇਹਨਾਂ ਦੀ ਸਿਫਤ ਕਰੀਏ। ਤੇ ਤੁਸੀਂ ਸਾਰਿਆਂ ਨੇ ਗਾਉਣਾ, ਮੈਂ ਤਾਂ ਹਾਂ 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 ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ। ਹੋ ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ।
ਕਿੱਡੇ ਕਿੱਡੇ ਵਲੀ ਤੇ ਅਮੀਰ ਹੋਏ ਨੇ, ਮਿੱਟੀ ਸੀ ਤੇ ਮਿੱਟੀ ਹੀ ਅਖੀਰ ਹੋਏ ਨੇ। ਬੰਨ ਲੈ ਸੰਜੀਰ ਲੱਖ ਪੰਡਾਂ ਮੋਟੀਆਂ, ਹੋ ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਦੇਖ ਲੈ ਖੁਆਬ ਭਾਵੇਂ ਨਿਤ ਰੰਗਲੇ। ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਹੋ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਸੰਜੀਵ ਆਨੰਦ ਜੀ ਨੇ ਬਹੁਤ ਸੋਹਣਾ ਲਿਖਿਆ ਸੀ, ਨਾ ਤੇਰੇ ਹੱਥ ਜੱਗ ਤੇ ਆਉਣਾ, ਨਾ ਤੇਰੇ ਹੱਥ ਜਾਣਾ, ਕਮਲਿਆ ਤੈਨੂੰ ਕਾਹਦਾ ਮਾਣ। ਐਸੇ ਐਸੇ ਗੀਤ ਇਹਨਾਂ ਨੇ ਇੰਡਸਟਰੀ ਨੂੰ ਦਿੱਤੇ ਨੇ। ਬਹੁਤ ਬਹੁਤ ਤਗੜੀ ਕਲਮ ਏ। ਸਰਦਾਰ ਗੁਰਜੰਟ ਸਿੰਘ ਜੀ, ਇਹ ਵੀ ਬੜਾ ਤਗੜਾ ਲਿਖਦੇ ਨੇ ਪਟਿਆਲੇ ਤੋਂ। ਔਰ ਜਿੱਥੇ ਇੰਨੀਆਂ ਮਾਣਮੱਤੀਆਂ ਸ਼ਖਸੀਅਤਾਂ ਆਈਆਂ ਨੇ, ਸਾਡੇ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਸਤਰਾਣਾ, ਉਹ ਵੀ ਬਹੁਤ ਸੋਹਣਾ ਗੁਰੂ ਸਾਹਿਬ ਜੀ ਦੀ ਮਿਹਰ ਨਾਲ ਲਿਖਦੇ ਨੇ। ਉਹਨਾਂ ਦੀਆਂ ਕਲਮਾਂ ਨੂੰ ਮੈਂ ਗਾਇਆ ਵੀ ਏ ਤੇ ਅੰਮੀਏ ਜਦੋਂ ਮਹਾਂਪੁਰਸ਼ਾਂ ਦੇ ਮਾਤਾ ਜੀ ਚੜ੍ਹਾਈ ਕਰੇ ਸੀ ਉਦੋਂ ਅੰਮੀਏ ਗੀਤ ਗਾਇਆ ਸੀ। ਸੋ ਮੈਂ ਬਹੁਤਾ ਚਿਰ ਆਪ ਜੀ ਦੇ ਵਿਚਕਾਰ ਨਹੀਂ ਰੁਕਣਾ, ਤੁਸੀਂ ਹੁਣ ਸਾਰੇ ਆਨੰਦ ਬੰਨੋ। ਤੇ ਇੱਕ ਮਾਸ਼ਾ ਅਲੀ ਭਾਈ ਦਾ ਗੀਤ ਸੀ, ਤੁਸੀਂ ਸਾਰਿਆਂ ਨੇ ਹੁਣ ਇਕੱਠਿਆਂ ਹੀ ਜੁਗਲਬੰਦੀਆਂ ਸਾਰੀਆਂ, ਸਾਰੰਗ ਜੀ, ਕਰਮਜੀਤ ਅਨਮੋਲ ਜੀ, ਤੇ ਬੜੇ ਪਿਆਰ ਵਿੱਚ ਹਾਰ ਗਏ ਨੂੰ ਟੀਚਰ ਕਰਨੀ ਕੰਮ ਨਹੀਂ ਬੰਦੇ ਦਾ।
ਆ ਜਾ ਅਲਾਪ ਜੀ ਖਾਨ, ਆ ਜਾ। ਨਹੀਂ ਨਹੀਂ ਨਹੀਂ, ਆ ਜਾ।
ਉਹ ਛੱਡ ਕਿਸੇ ਦੀਆਂ ਕਹੀਆਂ ਸੁਣੀਆਂ, ਹਿੰਮਤ ਹੈ ਤਾਂ ਜਿੱਤ ਲੈ ਦੁਨੀਆ। ਆ ਪਰ ਕੀ ਫਾਇਦਾ ਕਿਸੇ ਦੀ ਕਮਜ਼ੋਰੀ ਭੰਡੇ ਦਾ। ਹਾਰ ਗਏ ਨੂੰ, ਆ ਹਾਰ ਗਏ ਨੂੰ ਟਿਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਇਹ ਗਾਉਣਾ ਮੈਂ ਸੀ, ਮੈਂ ਬਾਬਾ ਜੀ ਨੂੰ ਦਿੱਤਾ, ਮੈਂ ਬਾਬਾ ਜੀ ਤੁਸੀਂ ਰਿਲੀਜ਼ ਕਰਾ ਲਿਓ ਇਹ ਗਾਣਾ। ਇਹ ਸੱਜਦਾ ਵੀ ਬਾਬਾ ਜੀ ਦੇ ਮੂੰਹ ਤੋਂ। ਆ ਜਾਓ ਮੁੰਡਿਓ। ਡਿੰਗ ਡਾਂਗਾ ਡਿੰਗ ਡਾਂਗਾ ਡਿੰਗ ਡਾਂਗਾ ਡਿੰਗ ਡਾਂਗਾ ਡਿੰਗ ਡਾਂਗਾ ਡਿੰਗ ਡਾਂਗਾ ਡਿੰਗ ਡਾਂਗਾ।
ਆਹਾ।
ਆ ਛੱਡ ਕਿਸੇ ਦੀਆਂ ਕਈਆਂ ਸੁਣੀਆਂ, ਹਿੰਮਤ ਹੈ ਤਾਂ ਜਿੱਤ ਲੈ ਦੁਨੀਆ।
ਹਿੰਮਤ ਹੈ ਤਾਂ ਜਿੱਤ ਲੈ ਦੁਨੀਆ, ਹਿੰਮਤ ਹੈ ਤਾਂ ਜਿੱਤ ਲੈ ਦੁਨੀਆ।
ਆ ਛੱਡ ਕਿਸੇ ਦੀਆਂ ਕਈਆਂ ਸੁਣੀਆਂ, ਹਿੰਮਤ ਹੈ ਤਾਂ ਜਿੱਤ ਲੈ ਦੁਨੀਆ। ਪਰ ਕੀ ਫਾਇਦਾ ਕਿਸੇ ਦੀ, ਆ ਪਰ ਕੀ ਫਾਇਦਾ ਕਿਸੇ ਦੀ ਕਮਜ਼ੋਰੀ ਲੱਭੇ ਦਾ। ਹਾਰ ਗਏ ਨੂੰ, ਓਏ ਹਾਰ ਗਏ ਨੂੰ, ਟਿਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਹਾਰ ਗਏ ਨੂੰ ਟੀਚਰ ਕਰਨੀ ਉਹ ਕੰਮ ਨਹੀਂ ਬੰਦੇ ਦਾ।
ਹਾਰ ਗਏ ਨੂੰ ਟਿਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਗੱਲ ਗੌਰ ਨਾਲ ਸੁਣਿਓ।
ਅੰਮਾ ਧੀਆਂ ਤੋਂ ਚੋਰੀ ਪੁੱਤ ਨੂੰ ਦੁੱਧ ਪਿਲਾ ਜਾਂਦੀ, ਫਿਰ ਉਸੇ ਪੁੱਤ ਤੋਂ ਚੋਰੀ ਧੀ ਦਾ ਦਾਜ ਬਣਾ ਜਾਂਦੀ।
ਦਾਜ ਬਣਾ ਜਾਂਦੀ, ਧੀ ਦਾ ਦਾਜ ਬਣਾ ਜਾਂਦੀ।
ਹਾਂ ਮਾਂ ਧੀਆਂ ਤੋਂ ਚੋਰੀ ਪੁੱਤ ਨੂੰ ਦੁੱਧ ਪਿਲਾ ਜਾਂਦੀ, ਫਿਰ ਉਸੇ ਪੁੱਤ ਤੋਂ ਚੋਰੀ ਧੀ ਦਾ ਦਾਜ ਬਣਾ ਜਾਂਦੀ।
ਦਾਜ ਬਣਾ ਜਾਂਦੀ, ਧੀ ਦਾ ਦਾਜ ਬਣਾ ਜਾਂਦੀ।
ਇਸ ਚੋਰੀ ਨੂੰ ਪਾਪ ਨਹੀਂ ਮੰਨਦਾ, ਇਸ ਚੋਰੀ ਨੂੰ ਪਾਪ ਨਹੀਂ ਮੰਨਦਾ, ਅੰਮ੍ਰਿਤ ਬਾਟੇ ਖੰਡੇ ਦਾ। ਹਾਰ ਗਏ ਨੂੰ, ਓਏ ਹਾਰ ਗਏ ਨੂੰ, ਟਿਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਹਾਰ ਗਏ ਨੂੰ ਟੀਚਰ ਕਰਨੀ ਉਹ ਕੰਮ ਨਹੀਂ ਬੰਦੇ ਦਾ।
ਹਾਰ ਗਏ ਨੂੰ ਟਿਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਔਰ ਸਾਡੇ ਭੈਣ ਜੀ ਗੁਰਲੇਜ਼ ਅਖਤਰ ਜੀ, ਕੁਲਵਿੰਦਰ ਕੈਲੀ ਭਾਜੀ ਪਹੁੰਚ ਗਏ ਨੇ ਜੀ, ਪਹੁੰਚ ਹੀ ਗਏ ਜੀ।
ਨਾ ਧੀਆਂ ਨੇ ਚੂਰੀ ਕੁੱਟੀ, ਨਾ ਭਾਬੀਆਂ ਤਾਨੇ ਮਾਰੇ, ਫਿਰ ਵੀ ਰਾਂਝੇ ਛੱਡ ਭੱਜਦੇ ਨੇ ਅੱਜ ਦੇ ਤਖਤ ਹਜ਼ਾਰੇ।
ਤਖਤ ਹਜ਼ਾਰੇ,
ਅੱਜ ਦੇ ਤਖਤ ਹਜ਼ਾਰੇ।
ਓ ਨਾ ਧੀਰਾਂ ਨੇ ਚੂਰੀ ਕੁੱਟੀ, ਨਾ ਭਾਬੀਆਂ ਤਾਨੇ ਮਾਰੇ, ਫਿਰ ਵੀ ਅੱਜ ਕੱਲ ਛੱਡ ਭੱਜਦੇ ਨੇ ਰਾਂਝੇ ਤਖਤ ਹਜ਼ਾਰੇ।
ਰਾਂਝੇ ਤਖਤ ਹਜ਼ਾਰੇ, ਰਾਂਝੇ ਤਖਤ ਹਜ਼ਾਰੇ।
ਮਾਪਿਆਂ ਨੂੰ ਕੀ ਮਿਲਿਆ, ਮਾਪਿਆਂ ਨੂੰ ਕੀ ਮਿਲਿਆ ਗਲੀਆਂ ਵਿੱਚ ਗੁੜ ਦੇ ਵੰਡੇ ਦਾ। ਹਾਰ ਗਏ ਨੂੰ, ਓਏ ਹਾਰ ਗਏ ਨੂੰ ਟੀਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਹਾਰ ਗਏ,
ਹਾਰ ਗਏ ਨੂੰ ਟੀਚਰ ਕਰਨੀ
ਕੰਮ ਨਹੀਂ ਬੰਦੇ ਦਾ।
ਓ ਹਾਰ ਗਏ ਨੂੰ ਟੀਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਓਏ ਹੋਏ ਓਏ ਹੋਏ ਓਏ ਹੋਏ।
ਹਾਂ, ਇੰਡੀਆ ਕਰੇ ਤਰੱਕੀ
ਬਾਬਾ ਜੀ,
ਇੰਡੀਆ ਕਰੇ ਤਰੱਕੀ, ਵਰਲਡ ਚ ਗੋਰੇ ਕਹਿੰਦੇ ਨੇ, ਆ ਫਿਰ ਵੀ ਫਾਹੇ ਲੈ ਲੈ ਵਿਦੇਸ਼ੀਆਂ ਲੋਕੀ ਮਰਦੇ ਨੇ।
ਲੋਕੀ ਮਰਦੇ ਨੇ, ਵਿਦੇਸ਼ੀਆਂ ਲੋਕੀ ਮਰਦੇ ਨੇ।
ਇੰਡੀਆ ਕਰੇ ਤਰੱਕੀ, ਵਰਲਡ ਚ ਗੋਰੇ ਕਹਿੰਦੇ ਨੇ, ਉਹ ਫਿਰ ਵੀ ਫਾਹੇ ਲੈ ਲੈ ਵਿਦੇਸ਼ੀਆਂ ਲੋਕੀ ਮਰਦੇ ਨੇ।
ਲੋਕੀ ਮਰਦੇ ਨੇ, ਵਿਦੇਸ਼ੀਆਂ ਲੋਕੀ ਮਰਦੇ ਨੇ।
ਉਹ ਦਿਲ 'ਚ ਵਧੇ ਪਿਆਰ ਹੌਸਲਾ ਉੱਪਰ ਰੱਖੀਦਾ। ਹਾਰ ਗਏ ਨੂੰ, ਓਏ ਹਾਰ ਗਏ ਨੂੰ ਟੀਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਹਾਰ ਗਏ, ਹਾਰ ਗਏ ਨੂੰ ਟੀਚਰ ਕਰਨੀ ਉਹ ਕੰਮ ਨਹੀਂ ਬੰਦੇ ਦਾ।
ਹਾਰ ਗਏ ਨੂੰ ਟੀਚਰ ਕਰਨੀ ਓਏ ਕੰਮ ਨਹੀਂ ਬੰਦੇ ਦਾ।
ਹਾਰ ਗਏ ਨੂੰ ਟੀਚਰ ਕਰਨੀ ਉਹ ਕੰਮ ਨਹੀਂ ਬੰਦੇ ਦਾ।
ਆਓ ਕੰਮ ਨਹੀਂ ਬੰਦੇ ਦਾ।
ਉਹ ਕੰਮ ਨਹੀਂ ਬੰਦੇ ਦਾ।
ਉਹ ਕੰਮ ਨਹੀਂ ਬੰਦੇ ਦਾ।
ਬਾਬਾ ਜੀ, ਕਲਾਕਾਰ ਬਾਹਲੇ ਬੈਠੇ ਆ, ਇੱਕ ਅੱਧਾ ਗਾਣਾ ਗਾ ਕੇ ਮੈਂ ਮਾਈਕ ਫੜਾਉਣਾ ਜੀ ਖਾਨ ਨੂੰ। ਗੱਲ ਇਹ ਹੈ ਜੀ, ਗਾਣੇ ਤੇ ਬੜੇ ਸਾਡੇ ਦੂਜੇ ਆਏ ਹੋਏ ਆ ਜੀ, ਹੁਣ ਕੀ ਕਰੀਏ, ਇੱਥੇ ਮਾਈਕ ਫੜ ਕੇ ਥੋੜਾ ਜਿਹਾ ਲੱਗਦਾ ਵੀ ਕਿਹੜੇ ਪਾਸੇ ਨੂੰ ਜਾਈਏ।